ਬਿਨਾਂ ਮਤਲਬ ਤੋਂ ਇੱਥੇ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਲੋਕ ਤਾਂ ਰੱਬ ਨੂੰ ਵੀ ਓਨਾ ਚਿਰ ਲੱਡੂਆਂ ਦਾ ਡੱਬਾ ਨਹੀਂ ਚੜ੍ਹਾਉਂਦੇ, ਜਿੰਨਾ ਚਿਰ ਉਹਨਾਂ ਦੀ ਸੁੱਖਨਾ ਪੂਰੀ ਨਹੀਂ ਹੁੰਦੀ। ਰੱਬਾ ਤੇਰੀ ਬਣਾਈ ਦੁਨੀਆਂ 'ਤੇ ਹਾਸਾ ਆਈ ਜਾਂਦਾ, ਜਿਸ 'ਤੇ ਵੀ ਭਰੋਸਾ ਕਰੋ ਉਹ ਬੇਵਕੂਫ ਬਣਾਈ ਜਾਂਦਾ। ਬੰਦਾ ਉਹ ਖ਼ਤਰਨਾਕ ਨਹੀਂ ਜਿਹੜਾ ਉੱਚੀ ਬੋਲਦਾ, ਬੰਦਾ ਉਹ ਖ਼ਤਰਨਾਕ ਹੈ ਜਿਹੜਾ ਕੰਨਾਂ 'ਚ ਬੋਲਦਾ। ਸਿਆਣਪ ਅਤੇ ਮਾਸੂਮੀਅਤ ਦਾ ਸਬੂਤ ਹੁੰਦੇ ਹਨ ਇਹ ਤਿੰਨ ਅੱਖਰ, ਚੱਲ ਕੋਈ ਨਾ। ਸਿਆਣੇ ਕਹਿੰਦੇ ਹਨ, ਬੇਗਾਨਿਆਂ 'ਤੇ ਵਿਸ਼ਵਾਸ ਤੇ ਆਪਣਿਆਂ 'ਤੇ ਆਸ ਕਦੇ ਵੀ ਨਾ ਰੱਖੋ। ਜੋ ਹੱਸ ਕੇ ਲੰਘ ਜਾਵੇ ਉਹ ਦਿਨ ਸੋਹਣਾ। ਬਹੁਤਾ ਫਿਕਰਾਂ 'ਚ ਨਾ ਪਿਆ ਕਰੋ, ਜੋ ਹੋਣਾ ਸੋ ਹੋਣਾ। ਜਿਨ੍ਹਾਂ ਨੂੰ ਖ਼ੁਦ 'ਤੇ ਇਤਬਾਰ ਹੋਵੇ, ਉਹ ਹਰ ਇੱਕ ਨਾਲ ਸੋਚ-ਵਿਚਾਰ ਨਹੀਂ ਕਰਦੇ। ਚੱਲਾਂਗੇ ਆਪਣੇ ਦਮ 'ਤੇ, ਮਨਜ਼ੂਰ ਹੈ ਥੋੜ੍ਹਾ ਰੁਕ-ਰੁਕ ਕੇ ਚੱਲਣਾ, ਪਰ ਕਿਸੇ ਅੱਗੇ ਝੁਕ-ਝੁਕ ਕੇ ਨਹੀਂ। ਹਾਰਿਆ ਬਥੇਰਾ ਮੈਂ ਸੁਭਾਅ ਕਰਕੇ, ਪਰ ਜਿੱਤਿਆ ਨਾ ਕਦੇ ਪਖੰਡ ਕਰਕੇ। ਲੀਰਾਂ ਦੀ ਪਰਵਾਹ ਤਾਂ ਹੁਣ ਦਰਜ਼ੀ ਵੀ ਨਹੀਂ ਕਰਦੇ, ਅਸੀਂ ਕਿਉਂ ਕਰੀਏ? ਜਿਹੜਾ ਮਨੋਂ ਲਹਿ ਗਿਆ, ਫਿਰ ਚਾਹੇ ਉਹ ਸੋਨੇ ਦਾ ਬਣ ਜੇ, ਸਾਨੂੰ ਕੋਈ ਫ਼ਰਕ ਨਹੀਂ ਪੈਂਦਾ। ਕੁਝ ਲੋਕ ਚੇਤੇ ਰਹਿ ਜਾਂਦੇ ਨੇ, ਪਰ ਦਿਲ ਤੋਂ ਲਹਿ ਜਾਂਦੇ ਨੇ। ਆਪਣੇ ਸ਼ਬਦ ਹਮੇਸ਼ਾ ਸੋਹਣੇ ਤੇ ਸੁਚੱਜੇ ਰੱਖੋ, ਲੋਕ ਚਿਹਰਾ ਭੁੱਲ ਜਾਣਗੇ, ਪਰ ਕਹੇ ਸ਼ਬਦ ਨਹੀਂ ਭੁੱਲਦੇ। ਜੋ ਦੂਸਰਿਆਂ ਨਾਲ ਬੈਠ ਕੇ ਤੁਹਾਡੇ 'ਤੇ ਹੱਸਦੇ ਨੇ, ਉਹ ਤੁਹਾਡੀ ਨਹੀਂ, ਆਪਣੀ ਔਕਾਤ ਦੱਸਦੇ ਨੇ। ਧੂੜ ਵਾਂਗ ਉੱਡਦੀਆਂ ਨੇ ਅਫ਼ਵਾਹਾਂ, ਸੱਚ ਸੁਣਨ ਲਈ ਸਬਰ ਕਰਨਾ ਪੈਂਦਾ।